ਗੱਲ ਪਿਆਰ ਦੀ, ਭਾਈ ਨੇ ਗੱਡੀ ਤੋਰ ਲਈ, ਇੱਕ ਨੇ ਮੈਨੂੰ ਏਦਾਂ ਫੜਿਆ ਲੱਤੋਂ, ਇੱਕ ਨੇ ਬਾਹੋਂ ਫੜਿਆ।
ਮੈਂ ਕਿਹਾ ਡਿੱਗ ਨਾ ਜਾਇਓ।
ਉਹ ਇੱਕ ਬੰਦਾ ਆ ਗਿਆ। ਭਾਜੀ, ਇੱਧਰ ਤੁਸੀਂ ਸੀਨ ਨਹੀਂ ਵੇਖਿਆ। ਗੱਡੀ ਬਣੇ ਤਾਂ ਇੱਥੇ ਬਹਿਣਾ ਵਾ ਨਾਲ ਭੂਆ ਜੀ ਨੇ, ਤੇ ਇੱਧਰ ਇਹਨਾਂ ਗੱਡੀ ਤੋਰਤੀ, ਇੱਕ ਨੇ ਮੈਨੂੰ ਲੱਤੋਂ ਫੜਿਆ, ਇੱਕ ਨੇ ਬਾਹੋਂ ਫੜਿਆ, ਫੇਰ ਬਚਾਇਆ ਮੈਨੂੰ।
ਜਦੋਂ ਭਾਵੇਂ ਤੁਹਾਨੂੰ ਬਚਾਉਣਾ ਵੀ ਹੁੰਦੀਆਂ, ਆਪ ਹੀ ਡਿੱਗ ਜਾਂਦੀਆਂ।
ਨਹੀਂ, ਪਰ ਮੈਂ ਇਹਨੂੰ ਕੁੰਡੇ ਨੂੰ ਫੜਿਆ, ਮੈਂ ਦੀਦੀ ਨੇ ਮੈਨੂੰ ਐ ਕਰਕੇ ਫੜਿਆ। ਆਏ ਹਾਏ, ਵਿਚਾਰੀ ਨੇ ਬਚਾ ਲਿਆ ਮੈਨੂੰ। ਨਾ ਮੇਰੇ ਬਾਬੂ। ਜਾਣਾ ਬੜਾ ਸੀ ਮੈਂ ਰਿੜਨਾ। ਅੱਛਾ, ਹੁਣ ਥੱਲੇ ਤੁਸੀਂ ਇੱਧਰ ਵੇਖੋ, ਸੀਟ ਵੇਖੋ, ਹੈ ਹੀ ਨਹੀਂ ਇੱਕ ਪਾਸੇ।
ਧੱਕਾ ਜ਼ਿਆਦਾ ਹੀ ਪੰਜਾਬ ਪੁਲਿਸ ਦਾ ਹੋ ਗਿਆ।
ਧੱਕਾ ਜ਼ਿਆਦਾ। ਨਹੀਂ, ਇੱਕ ਸੀਟ ਖਾਲੀ ਹੈ ਗਾੜੀ, ਪਰ ਸਾਡੇ ਨਾਲ ਬਹਿਣਾ ਕਿਸੇ ਨੇ
ਓਦਾਂ ਦੱਸਾਂ ਕੀ ਆ,
ਉਧਰ ਆਪਾਂ ਕੰਫਰਟੇਬਲ ਬੈਠੇ ਸੀ ਦੋਵੇਂ ਜਾਣੇ, ਇੱਧਰ ਆਪਾਂ
ਨਹੀਂ। ਅਬ ਮੈਂ ਚੱਜ ਨਾਲ ਨਹੀਂ ਨਾ ਬੈਠਾ। ਮੈਂ ਨਾ ਕਿ ਸਵੇਰੇ ਜਦੋਂ ਆਪਾਂ ਸਵੇਰੇ ਉੱਥੇ ਬੈਠੇ ਸੀ ਗੱਲ ਕਰਨੇ, ਮੈਂ ਜਿੰਨੀ ਵਾਰ ਵੀ ਆਵਾਂ ਤੇ ਇਹ ਇੰਨੀ ਕੁ ਮਹਿਫਲ ਲੱਗਦੀ ਹੁੰਦੀ ਹੈ, ਦੋਵੇਂ ਬਹਿੰਦੀਆਂ ਹੁੰਦੀਆਂ ਮੇਰੇ ਨਾਲ ਚੁਗਲੀਆਂ ਚੁਗਲੀਆਂ ਕਰਨ, ਮਤਲਬ ਚੁਗਲੀਆਂ ਨਹੀਂ,
ਨਹੀਂ, ਉਹ ਸੀਟ ਸਹੀ ਆ।
ਚੁਗਲੀਆਂ ਨਹੀਂ ਵੀਰ ਜੀ, ਮੇਰੀ ਗੱਲ ਸੁਣੋ, ਓਦਾਂ ਚੁਗਲੀਆਂ ਕਰਨ ਦਾ ਮਜ਼ਾ ਆਉਂਦਾ ਕਿ ਨਹੀਂ ਆਉਂਦਾ?
ਮਤਲਬ ਦਿਲਾਂ ਦੀਆਂ ਗੱਲਾਂ। ਬਹੁਤ ਮਜ਼ਾ ਆਉਂਦਾ ਗੱਲਾਂ ਦਾ ਨਾ।
ਆਉਂਦਾ ਨਾ।
ਭਾਜੀ, ਪਤਾ ਕਿੱਦਾਂ, ਜਦੋਂ ਪਿਛਲੀ ਵਾਰ ਵੀ ਮੈਂ ਰਾਤ ਰਿਹਾ ਸੀ ਤੇ ਅਸੀਂ 1 ਵਜੇ ਤੱਕ ਗੱਲਾਂ ਕਰਦੇ ਰਹੇ ਤਿੰਨੇ ਜਾਣੇ, ਤੇ ਰਾਤੀ ਵੀ 1 ਵਜੇ ਤੱਕ, ਤੇ ਸਵੇਰੇ ਉੱਠ ਕੇ ਫੇਰ ਅਸੀਂ ਇਹ ਦੋਵੇਂ ਡਈਆਂ ਸੀਣ ਕੱਪੜੇ, ਤੇ ਮੈਂ ਲਾ ਕੇ ਮੈਨੂੰ ਬਹਾਲਿਆ ਕੁਰਸੀ ਤੇ, ਤੇ ਦੇ ਤੇਰੇ ਦੀ ਗੱਲਾਂ ਸਟੋਰੀਆਂ ਚੋਈਆਂ।
1 ਵੱਜ ਗਿਆ।
ਪਰ ਦੱਸਾਂ ਕੀ ਆ, ਹੁਣ ਜਦੋਂ ਕਿੰਨੇ ਟਾਈਮ ਬਾਅਦ ਮਿਲ ਗਿਆ, ਕਿੰਨੀਆਂ ਗੱਲਾਂ ਜਮਾ ਹੁੰਦੀਆਂ ਵਾ ਹਨਾ। ਚੁਗਲੀਆਂ ਦਾ ਤੇ ਚੱਲ ਓਦਾਂ ਹਾਸਾ ਮਜ਼ਾਕ ਕਰਦੇ ਆ, ਓਦਾਂ ਹੀ ਆ।
ਹੁਣ ਤੇ ਆਪਾਂ ਆਹੋ ਚੁਗਲੀਆਂ ਚੱਲ ਆਪਾਂ ਉਹ ਇੱਕ ਗੱਲ ਜੀ ਬਣਾਤੀ, ਹੁੰਦੀਆਂ ਤੇ ਗੱਲਾਂ ਹੀ ਆ।
ਗੱਲ ਜੀ ਬਣਾਤੀ ਆ, ਹੁੰਦੀਆਂ ਤੇ ਗੱਲਾਂ ਹੀ ਆ।
ਆਹੋ, ਹੁਣ ਮੂੰਹ ਤੇ ਥੋੜੀ ਕਹਿਣਾ ਚੁਗਲੀਆਂ ਹੀ।
ਅਸਲ ਚ ਦੱਸਾਂ ਕਿਹੜੇ ਵਿੱਚ ਗੱਲ ਕਰੀਦੀ ਆ? ਮੇਰੀ ਗੱਲ ਸੁਣ, ਉਹਨੇ ਏਦਾਂ ਕੀਤਾ ਈ, ਓ ਬੜਾ ਚਲਾਕ ਈ ਓ, ਏਦਾਂ ਕਹੀਦਾ ਨਾ।
ਨਹੀਂ, ਮਜ਼ਾ ਆਇਆ, ਪਰ ਬੜੇ ਚਿਰ ਬਾਅਦ ਰਾਤ ਰਿਹਾ ਮੈਂ। ਪਿਛਲੀ ਵਾਰ ਰਾਤ ਰਿਹਾ ਸੀ ਸਿਆਲਾਂ 'ਚ, ਜਦੋਂ ਜਗੀਰਦਾਰ ਵੀਡੀਓ ਸ਼ੂਟ ਕਰਨ ਦੇ, ਉਦੋਂ ਠੰਡ ਸੀਗੀ, ਉਦੋਂ ਰਿਹਾ, ਪੁਰਾਣੇ ਘਰ ਰਹੇ ਸੀ ਆਪਾਂ।
ਉਹ ਤੁਸੀਂ ਉਹ ਪੁਰਾਣੇ, ਹਾਂਜੀ, ਪੁਰਾਣੇ ਘਰ ਸੀ, ਪੁਰਾਣੇ ਘਰ।
ਹਾਂ, ਤੇ ਪਹਿਲੀ ਰਿਹਾ ਵੇਖਿਆ,
ਨਵੇਂ ਘਰ ਚ ਅੱਗੇ ਪਹਿਲੀ ਵਾਰੀ ਰਹੇ।
ਜੋਤੀ, ਪਹਿਲੀ ਵਾਰ ਤੂੰ ਤੇ ਗਿੰਦੂ ਰਾਤ ਰਹੇ ਸੀ ਜਦੋਂ ਪੁਰਾਣੇ ਘਰ, ਜਦੋਂ ਗੇਮ ਖੇਡਦੇ ਰਹੇ ਸੀ ਰਾਤ ਸਾਰੀ।
ਮੈਨੂੰ ਚੇਤਾ ਨਹੀਂ ਬਾਲਾ ਉਦੋਂ। ਹਾਂ, ਰਾਤ ਰਹੇ ਕਵਲ ਭਾਈ।
ਜਦੋਂ ਨਹੀਂ ਨਹੀਂ ਨਹੀਂ, ਗੇਮ ਖੇਡਣ ਲਈ ਇਹ ਦੋਵੇਂ ਰਹੇ ਤੇ ਸਾਰੀ ਰਾਤ ਇਹ ਜਵਾਨ ਜੀ ਗੇਮ ਖੇਡਦੇ ਰਹੇ, ਵਿਚਾਰੇ ਲਾਗੇ ਵੇਂਦੇ ਰਹੇ।
ਭਾਈ ਭਾਈ ਇਹਨੇ ਰਿਮੋਟ ਹੀ ਨਹੀਂ ਦਿੱਤਾ ਸਾਨੂੰ।
ਇਹ ਵਿਚਾਰੇ ਗੇਮ ਖੇਡਣ ਲਈ ਤੇ ਰਿਮੋਟ ਉਹਨਾਂ ਨੇ ਨਹੀਂ ਛੱਡਿਆ
ਵਿਚਾਰੇ ਨੇ ਮੰਗਿਆ ਨਹੀਂ,
ਰਾਤ ਫੇ ਗੇਮ ਲੈ ਗਏ ਸੀ,
ਨਹੀਂ ਛੱਡਿਆ, ਬਾਅਦ ਗੇਮ ਲੈ ਕੇ ਗਏ ਆ ਉਹ।
ਗੇਮ।
ਲੈ ਗਏ ਸੀ ਤੇ ਉਹਦੀ ਉਹ ਕਈ ਹੁਣ ਵਾਪਸ ਆਈ ਉਹ
ਮੇਰੇ ਤਾਂ ਹੁਣ ਉੱਥੇ ਖੇਡੀ ਨਹੀਂ ਹੋਣੀ
ਆਹੋ।
ਇਹ ਵੀ ਤੇ ਵੇਖ ਲੈ।
ਵੀਰ ਜੀ।
ਪਿਛਲੀ ਵਾਰ ਉਦੋਂ ਦੀ ਮੈਂ ਖੜੀ ਤੁਹਾਡੇ ਕੋਲ ਭਲਾ ਗੇਮ
ਆਹੋ।
ਨਹੀਂ ਨਹੀਂ, ਮੋਨੂ ਨੇ ਖੜੀ ਆ ਹੁਣ ਬਾਅਦ ਚੋਂ ਮੋਨੂ ਨੇ ਖੜੀ ਸੀ।
ਨਾ ਡਿਸਕ ਖੜੀ ਗੇਮ ਨਹੀਂ, ਉਹ ਗੇਮ ਹੈਗੀ ਆ, ਡਿਸਕ ਖੜੀ ਭਾਜੀ
ਨਹੀਂ,
ਮੈਂ ਤੁਹਾਨੂੰ ਗੱਲ ਦੱਸ ਦਿੰਦੀ, ਜਿੰਨੇ ਵੀ ਖੜੀ, ਜਿੱਦਾਂ ਵੀ ਖੜੀ, ਤੁਸੀਂ ਖੇਡੀ ਕਿ ਨਹੀਂ ਖੇਡੀ?
ਕੋ। ਬਹੁਤ ਖੇਡੀ ਅਸੀਂ ਤੇ।
ਚਲੋ ਬਸ ਫਿਰ ਗੱਲ ਮੁੱਕੀ, ਗੱਲ ਮੁੱਕੜੀ, ਗੱਲ ਮੁੱਕੀ, ਝਗੜਾ ਪਾਰ ਪਿਆ, ਠੀਕ ਆ।
ਹੁਣ ਗਿੰਦੂ ਕੋ ਆ, ਗਿੰਦੂ ਕੋ ਨਹੀਂ ਹੁਣ ਆ ਗਈ ਭਾਜੀ ਕੋ, ਅਸੀਂ ਰਾਤੀ ਫੇਰ ਖੇਡ ਲਈ ਤੇ ਆ ਗਏ।
ਮਤਲਬ ਇਹ 6 ਸਾਲ ਪਹਿਲਾਂ ਦੀ ਗੱਲ ਆ।
ਝਗੜਾ ਪਾਰ। 6 ਸਾਲ ਪਹਿਲਾਂ ਦੀ ਗੱਲ ਆ, ਬੜੀ ਪੁਰਾਣੀ ਗੱਲ ਹੋਵੇ ਯਾਰ।
ਅੱਜ ਤੋਂ 6 ਸਾਲ ਪਹਿਲਾਂ ਦੀ।
ਬੜੀ ਪੁਰਾਣੀ।
ਭਾਜੀ ਆ ਕਿਰਚ ਜੇ ਕਰਦੀ, ਮੈਨੂੰ ਡਰ ਲੱਗਦਾ।
ਅੱਗੇ ਮੇਰੀ ਕੋਈ ਸਾਰ ਨਹੀਂ ਸੀ ਲੈਣ ਡਿਆ, ਹੁਣ ਮੈਂ ਕਿੱਧਰ ਨੂੰ ਜਾਊਂਗੀ?
ਇਹੋ ਜਿਹੀਆਂ ਹੁੰਦੀਆਂ ਈ ਤੇਰੇ ਵਰਗੀਆਂ ਤੇ ਇਹਦੇ ਵਰਗੀਆਂ, ਝੂਠਾ ਹੀ ਫਸਾਉਣ ਵਾਲੀਆਂ।
ਉਹ ਮਾਤਾ ਬੱਸ ਕਰ,
ਲੋਕੀ ਤਾਂ ਘਰ ਵਾਲਿਆਂ ਨੂੰ ਵਾਰੇ ਨਹੀਂ ਆਉਣ ਦਿੰਦੇ ਕਿਤੇ।
ਤੂੰ ਇੰਨੀ ਭੋਲੀ ਤੇ ਹੈ ਨਹੀਂ ਆ ਜਿੰਨੀ ਬਣ ਡਈ ਆ, ਐਵੇਂ ਘੋਗਲ ਕੰਨੀ ਬਣੀ ਜਾਨੀ ਆ।
ਹਾਂ, ਆ ਵੀ ਚਿੱਠੇ ਤਾਰੀ ਜਾਂਦੀ ਆ ਉਹਨਾਂ ਨੂੰ, ਆਉ ਆ ਜਿਉਂ ਆ।
ਨਹੀਂ, ਇਹਨੂੰ ਉਦੋਂ ਪਤਾ ਲੱਗਣਾ ਜਿੱਦਣ ਇਹਦੇ ਡੰਡੇ ਵੱਜੇ ਥਾਣੇ ਜਾ ਕੇ। ਚੱਲ ਆ ਚੱਲੀਏ ਆਪਾਂ।
ਆਹੋ, ਮੈਂ ਡੰਡੇ ਜ਼ਰੂਰ ਹੀ ਖਾਊਂਗੀ।
ਸਿਰਾ ਲਾਤਾ ਮੈਂ, ਤੁਸੀਂ ਸਿਰਾ ਲਾਤਾ ਮੇਰੇ ਕੋਲ, ਤੁਸੀਂ ਵੇਖੋ ਮੇਰੇ ਕੋਲ, ਤੁਹਾਨੂੰ ਵੀਡੀਓ ਵਿਖਾਊਂ ਮੈਂ, ਸਿਰਾ ਹੀ ਲਾਤਾ ਇਹਨਾਂ ਨੇ ਉਹਦਾ। ਆਹੋ, ਨਹੀਂ ਉਦਾਂ ਬਣਾਉਣ ਡਏ।
ਭਾਬੀ ਨੇ ਬਹੁਤ ਸੋਹਣੀ ਐਕਟਿੰਗ ਕੀਤੀ।
ਉਹ ਨਹੀਂ ਨਹੀਂ, ਤੁਸੀਂ ਵੀ ਬਹੁਤ, ਜਿਹੜਾ ਤੁਹਾਡੇ ਐਕਸਪ੍ਰੈਸ਼ਨ ਸੀ ਨਾ, ਆਤੀ ਹੋ ਗਈ ਆਤੀ।
ਪਤਾ ਨਹੀਂ ਕਿੱਥੋਂ ਆਉਂਦੇ ਸੀ ਅੱਖਰ ਵਾਕਿਆ, ਸਹੀ ਗੱਲ ਹੈ।
ਉਹ ਜਿਆਦੀ।
ਮਾਮੀ ਦਾ ਇੱਕ ਸੀਨ ਬਣਾ ਲਾ।
ਦੀਦੀ ਕਹਿੰਦੀ ਚੱਲੀ ਮੈਂ ਪੇਕੇ, ਮੈਂ ਆ ਜਾ ਆ ਜਾ ਆ ਜਾ, ਤੈਨੂੰ ਲੈ ਜਾਈਏ ਪਹਿਲਾਂ ਨਾਲ ਹੀ।
ਮੈਂ ਇਹ ਨਹੀਂ, ਇਹ ਮਰ ਜਾਣਿਆਂ ਨੂੰ ਘਰ ਪਤਾ ਨਹੀਂ ਕਿਹਨਾਂ ਸਾਡਾ।
ਆਹ ਇਹ ਬਾਹਰੋਂ ਕਰਨਾ ਜੇ।
ਭਾਜੀ ਓਦਾਂ ਇੱਕ ਗੱਲ ਵਾ, ਕੁੜੀਆਂ ਟੈਲੈਂਟਡ ਬਹੁਤ ਵਾ, ਸਿਰਾ ਬਹੁਤ ਲਾਇਆ ਉਹਦਾ ਮਾਮਾ।
ਇਹ ਤਾਂ ਹੈ।
2.5 ਮਿੰਟ ਦਾ ਬਿਨਾਂ ਨਾਨ ਸਟਾਪ ਡਾਇਲੋਗ ਬਾਜੀ ਹੋ ਗਈ ਆ।
ਉਹ 8-8 ਮਿੰਟ ਤੇ ਕਰ ਦਈਦੇ ਆ ਆਪਾਂ ਤੇ।
ਉਹ ਪਰ ਅੱਤ ਬਹੁਤ ਕਰਾਈ ਉਹਦਾ। ਤੁਸੀਂ ਕੈਮਰਾ ਐਂਗਲ ਸੈੱਟ ਕਰਨੇ ਆ।
ਮੈਂ ਕਿਹਾ ਤੁਸੀਂ ਗੱਲ ਕਰਨ ਦੇ।
ਆਹੋ ਆਹੋ, ਕਰੋ ਕਰੋ ਜਿੱਦਾਂ ਮਰਜ਼ੀ।
ਚਲੋ।
ਚਲੋ ਹੁਣ ਅਗਲਾ ਸੀਨ ਕੀ ਆ? ਚਲੋ ਮਾਮਾ ਜੀ, ਮੈਂ ਆਪ ਅੱਕ ਗਿਆ ਹੁਣ, ਮੈਂ ਛੱਡ ਦੇ ਲੱਗਾ ਪੰਜਾਬ ਪੁਲਿਸ। ਗਰਮੀ ਬੜੀ ਲੱਗਦੀ ਪੰਜਾਬ ਪੁਲਿਸ ਦੀ ਵਰਦੀ 'ਚ।
ਸਾਡਾ ਕੀ ਹਾਲ ਹੁੰਦਾ ਤੁਹਾਨੂੰ?
ਤੁਹਾਡਾ ਹਾਲ ਤੇ ਫੇਰ ਜਿਹੜਾ ਮਹੀਨੇ ਬਾਅਦ ਤੁਹਾਡੇ ਕ੍ਰੈਡਿਟ ਟੂ your account ਹੁੰਦਾ ਉਦੋਂ।
3 ਘੰਟੇ ਵਰਦੀ ਪਾਉਣੀ ਆ।
ਨਹੀਂ ਨਹੀਂ, ਉਹ ਤੇ ਮੈਂ ਕਹਿਣਾ ਜਿਹੜਾ ਮਹੀਨੇ ਬਾਅਦ ਕ੍ਰੈਡਿਟਡ your to account ਹੁੰਦਾ, ਕੀ ਕਹਿੰਦੇ ਉਹਨੂੰ, ਤੇ ਉਹ ਫਿਰ ਉਦੋਂ ਹਾਲ ਕਿਦਾਂ ਦਾ ਹੁੰਦਾ?
ਉਹ ਵਰਦੀ ਪਾਉਂਦਾ ਹੀ ਹੁੰਦਾ ਵਾ।
ਆਹੋ, ਉਹ ਤੇ ਗੱਲ ਵਾ, ਤਾਈਓ ਤੇ ਹਾਲ ਕਰਾ ਲੈਨੇ ਹੁਣ, ਇਹੋ ਤੇ ਗੱਲ ਵਾ ਨਾ।
ਜਿਹੜਾ ਮਹੀਨੇ ਬਾਅਦ ਟਨ।
ਚੱਲ ਠੀਕ ਆ।
ਆਹੋ, ਟਿੰਗ ਟਿਟਿੰਗ ਕਰਕੇ ਮੈਸੇਜ ਆਉਂਦਾ। ਚਲੋ ਹੁਣ ਉੱਥੇ ਹੀ ਚੱਲੀਏ ਆਪਾਂ ਸਕੂਲੇ।
ਆਉਣ ਵਾਲੇ ਰੰਗ ਬਾਹਰੋਂ ਇਹੋ ਆਪੇ ਆ ਮੈਂ ਲਿਆਉਂਗਾ।
ਆਹੋ, ਹੁਣ ਲੈ ਵੇ ਓਏ, ਮੈਂ ਲੈ ਆਊਗਾ ਹੁਣ ਹੀ, ਹੁਣ ਹੀ।
ਨਹੀਂ ਨਹੀਂ, ਮੈਂ ਕਿਹਾ ਕਿਹਾ ਨਾ ਜਾ ਚਾਹ ਬਣਵਾ ਕੇ ਲਿਆ ਦੋ ਗਾ।
ਹੁਣ ਹੀ।
ਮੇਰਾ ਪਰਨਾ ਸਹੀ ਹੈ।
ਹਾਂ।
ਨਹੀਂ ਨਹੀਂ।
ਹੁਣ ਅਸੀਂ ਨਵਾਂ ਕਰੈਕਟਰ ਇੱਕ ਚਾਹ ਵਾਲਾ ਲੱਭਦੇ ਫਿਰੀਏ ਵੱਖਰਾ, ਹੱਦ ਹੋ ਗਈ ਆ।
ਨਹੀਂ, ਉੱਥੇ ਪੀ ਲਿਓ।
ਆ ਵੀਰ ਨੇ ਕੀਤਾ ਕਿ ਚ ਸੀਨ, ਇਹਨੂੰ ਚਾਹ ਵਾਲਾ ਬਣਾ ਦਿੰਦੇ ਨਹੀਂ ਤੇ ਕਰ ਲਿਆ ਵਾ ਉਹ ਚਾਹ। ਉਹ ਭਾਜੀ, ਭਾਜੀ ਚਾਹ ਵਾਲਾ ਬਣਨਾ ਮਾੜਾ ਥੋੜੀ, ਆਪਣੇ ਪ੍ਰਾਈਮ ਮਿਨਿਸਟਰ ਬਣਿਆ ਚਾਹ ਵਾਲਾ, ਹੱਦ ਹੋ ਗਈ ਆ। ਕਿਉਂ ਨਹੀਂ ਬਣਨਾ?
ਨਹੀਂ ਯਾਰ, ਅਸੀਂ ਡੋਲੀ ਚਾਹ ਵਾਲਾ ਬਣਾ ਦੇਣਾ।
ਡੋਲੀ ਚਾਹ ਵਾਲਾ ਤੂੰ ਵਾਲ ਵੂਲ ਜੇ ਏਦਾਂ ਅੱਡੇ ਹੋਣ ਨਾ ਤੇ ਬਣਦੇ। ਪਰ ਇਹ ਆ ਵੀ ਵਿਹੜਾ ਖੁੱਲਾ ਹੋ ਗਿਆ ਨਾ ਤੇ ਸੋਹਣਾ ਲੱਗਦਾ। ਗੁਰਮੇਹਰ, ਗੁਰਮੇਹਰ, ਪਤਾ ਨਹੀਂ ਕਿਹੜੀ ਸੋਚ ਚ ਪੈ ਗਈ, ਕਿਹੜੀ ਸੋਚ ਚ ਪੈ ਗਈ।
ਚੂਈ, ਓ ਚੂਈ।
ਜਿੰਦੂ ਮੈਂ ਇਹਨਾਂ ਨੂੰ ਕਹਿਣ ਡਿਆ, ਮੈਂ ਲੋਕੇਸ਼ਨ ਬੜੀ ਵਧੀਆ ਤੁਹਾਡੀ ਆਲਾ ਦੁਆਲਾ ਆ। ਆਹ ਖਾਸ ਕਰਕੇ ਨਾ ਆਹ ਏਰੀਆ, ਆਹ ਸਾਈਡ ਉਧਰ ਨਾਲੋਂ, ਕਿਉਂਕਿ ਆ ਇੱਧਰ ਨੂੰ ਆਹ ਰਾਹ ਵੀ ਦੀਦਾ ਨਾ,
ਵਿਊ ਆ ਨਾ ਪ੍ਰੋਪਰ।
ਉਧਰ ਹੋਰ ਸਾਈਡ ਪੈ ਜਾਂਦੀ ਹੈ ਨਾ।
ਉਹ ਉੱਥੋਂ ਤੱਕ ਰਾਹ ਦੀਦਾ ਤਾਂ ਕਰਕੇ। ਮੈਂ ਅੱਜ
ਅਸਲ 'ਚ ਇਹਨਾਂ ਕੋਠੀਆਂ ਦੇ ਮੂੰਹ ਐਦਾਂ ਸੀਗੇ, ਇਹ ਇਦਾਂ ਹੋ ਗਏ ਆ।
ਕਿੱਦਾਂ ਮਤਲਬ ਇਦਾਂ ਕਿੱਦਾਂ?
ਅੰਦਰ ਨੂੰ ਹੀ ਦੋਵੇਂ,
ਦੋਵੇਂ ਅੰਦਰ ਨੂੰ।
ਅੱਛਾ
ਤੇ ਉਹਦਾ ਕੋਈ ਫਾਇਦਾ ਨਹੀਂ। ਭਾਜੀ ਨੇ ਜਦੋਂ ਜਦੋਂ ਨਕਸ਼ਾ ਬਣਿਆ ਸੀ ਨਾ ਤੇ
ਆਹ ਕੋਠੀ ਉਧਰ
ਅੱਛਾ, ਆਹ ਕੋਠੀ ਉਧਰ ਤੇ ਉਹ ਇੱਧਰ ਹੀ, ਮਤਲਬ ਆਹ ਬਾਲਕਨੀਆਂ ਅੰਦਰ ਵਾਲੀ ਸਾਈਡ ਹੀ।
ਉਹ ਇੱਧਰ ਹੀ।
ਅੰਦਰ ਵਾਲੀ।
ਹੁਣ ਤੂੰ ਗਲੀ ਨੇ ਗਲੀਆਂ ਦੋ ਜਾਂਦੀਆਂ ਨੇ ਜਿਹੜੀਆਂ, ਇਹਨਾਂ ਦੇ ਡਿਜ਼ਾਈਨ ਚੈੱਕ ਕਰੀ ਡਿਫਰੈਂਟ, ਉਹ ਜਿਹੜੇ ਬਾਹਰ ਚਾਹੀਦੇ ਉਹ ਅੰਦਰ ਹੋ ਗਏ ਆ।
ਪਰ ਆ ਜਾਓ ਭੈਣ ਜੀ, ਆ ਜਾਓ।
ਉਦੋਂ ਨਹੀਂ ਨਾ ਬਣਾਉਣ ਲੱਗਿਆ, ਨਹੀਂ ਨਾ ਸੋਚਿਆ ਅਸੀਂ।
ਕਿੱਥੇ ਵੜ ਗਈਆਂ?
ਸਾਨੂੰ ਆਹ ਨਕਸ਼ਾ, ਇਹਨਾਂ ਨੂੰ ਆਹ ਪਸੰਦ ਆਇਆ, ਸਾਨੂੰ ਉਹ ਪਸੰਦ ਆਇਆ।
ਜਾਣਾ ਨਹੀਂ ਮੇਰੇ ਨਾਲ ਗੁਰਮੇਹਰ?
ਅਸੀਂ ਇੱਧਰਲੀ ਸਾਈਡ ਪਾ ਪਰ ਡੰਗਰਾਂ
ਜਾਣਾ ਮੇਰੇ ਨਾਲ? ਆ ਜਾ ਚੱਲੀਏ। ਨਾਨਕੇ ਨਹੀਂ ਜਾਣਾ? ਨਾਨੀ ਕੋਲ ਨਹੀਂ ਜਾਣਾ? ਆ ਇੱਥੇ ਦੱਸਣਾ ਹੁਣ, ਨਾਨੀ ਨੇ ਵਲੌਗ ਵੇਖਣਾ। ਜਾਣਾ ਕਿ ਨਹੀਂ ਜਾਣਾ?
ਪਹਿਲਾਂ ਚੱਜ ਨਾਲ ਬੋਲ। ਲੈ ਗਿੰਦੂ, ਏਦਾਂ ਉਹਨਾਂ ਨੇ ਨਹੀਂ ਚੁੱਕੀਆਂ ਹੁੰਦੀਆਂ, ਬਾਜ਼ੀ ਕਰਨੀਆਂ ਨੇ। ਤੁਰਦੀਆਂ ਕਿੱਦਾਂ ਹੁੰਦੀਆਂ ਗਿੰਦੂ, ਭਲਾ ਦੱਸੀਂ। ਏਦਾਂ ਏਦਾਂ ਕੱਟ ਦੇ। ਸੇਵਕਾ, ਕੰਮ ਖਤਰੇ ਵਾਲਾ ਈ ਓ। ਚੱਲ ਗਿੰਦੂ, ਚੱਲੀਏ ਆਪਾਂ ਫਿਰ। ਓਏ ਆ ਜਾ, ਆ ਜਾ। ਕਿੱਦਾਂ? ਇਹ ਕੀ ਆ? ਪਹਿਲਾਂ ਪਾਰੀ ਕਰ ਇੱਕ, ਫਿਰ ਪਾਰੀ ਕਰੀਏ ਇੱਕ। ਆਏ। ਅੱਛਾ ਨਾ, ਪਾਰੀ ਬੜੀ ਨਾ, ਦੂਰੋਂ ਹੀ ਦੋਵੇਂ ਬੁੱਲ੍ਹ ਬਣਾ ਕੇ ਨਾ, ਦੂਰੋਂ ਛੂਹ ਕੇ ਪਛਾਂ ਏਦਾਂ ਆਉਂਦਾ ਗਿੰਦੂ, ਐ ਆਉਂਦਾ ਵਾ, ਐ ਲਾ ਕੇ ਵਾਪਸ ਮੁੜ ਜਾਂਦਾ।
ਇਹਦੇ ਜਾਂਚ ਚੱਲ ਪਈ।
ਇਹਨੂੰ ਕਹਿ ਦੇ, ਵੇਖੀਂ ਪਾਰੀ ਕਰਦਾ, ਵੇਖੀਂ ਪਾਰੀ ਕਰਦਾ ਇਹ।
ਚੱਲ ਹੁਣ ਬੱਚੇ ਵੇਖ ਘੁੱਟ ਕੇ।
1 2 3 ਸੁਣਾ ਇਹਨੂੰ ਕਹੋ।
1 2 3 ਸੁਣਾ ਦੋ, ਚਲੋ। 1 2 3। ਬੱਚੀ ਲੰਮੀ ਆ।
ਇੰਨਾ ਪਿਆਰ।
ਉਹ ਸੋਚਾਂ ਚ ਪੈ ਗਿਆ, ਜੱਫੀ ਚੰਗੀ 1 2 3 ਨਾਲ।
ਚੱਲ ਹੁਣ 1 2 ਸੁਣਾ।
ਨਹੀਂ, ਇੰਨਾ ਔਖਾ ਹੈ 1 2 3 ਲੈ ਕੇ?
1 2 3, 1 2 3 ਸੁਣਾ ਦੋ।
ਵੇਖੀਂ ਹੋਏ।
ਚੱਲ ਹੁਣ ਰਹਿਣ ਦੇ, 1 2 3 ਨੂੰ ਕਿਸ਼ੀ ਕਰ ਦੋ।
ਸੁਣਾ ਦੇ।
ਨਹੀਂ, ਨਹੀਂ, ਕਿਸ਼ੀ ਕਰ ਦੇ, ਬਹੁਤ ਆ।
ਚੱਲ ਸੁਣਾ ਦੇ, 1 ਬੋਲੋ।
ਚੱਲ ਸੁਣਾ ਦੇ।
1।
ਬਿੱਟੂ ਕਿੰਨੇ ਆਮ ਖਾਏ, ਇਹ ਉਹ ਗੱਲ ਹੋਈ ਓ। ਇਹਨੇ ਨਹੀਂ ਹੁਣ ਦੱਸਣਾ।
ਇਹ ਗੋਰੇ ਗੋਰੇ ਗੋਰੇ।
ਓਹ।
ਚਾਬੀ।
ਹਲ ਹਾਏ ਗੁਰਮੇਹਰ, ਗੁਰਮੇਹਰ, ਕੋਈ ਨਾਂਹ ਨੁੱਕਰ ਵੀ ਕਰੀਦੀ ਆ, ਉਹਨੇ ਝੱਟ ਦੇਣੀ ਫੜ ਲਿਆ ਚਾਬੀ।
ਕੋਈ ਗੱਲ ਨਹੀਂ, ਉਹ ਆਪਣੀ ਜਗ੍ਹਾ ਵਾ।
ਇੰਨਾ ਪਿਆਰ ਦੇਈ ਜਾਣੇ ਗਾ। ਗਿੰਦੂ, ਗਿੰਦੂ, ਆਪਣਾ ਝੋਲਾ ਵੀ ਫੜ ਲਈਂ। ਯਾਰ ਬਸ ਕਰੋ ਹੁਣ, ਇਹੋ ਰੋਜ਼ ਇਹੋ ਕੋਈ ਜਾਣ ਲੱਗਿਆਂ ਪੈਸੇ ਦੇ ਤੇ ਪੈਸੇ ਲੈ ਲੇ, ਇਹੋ ਚੀਜ਼ ਜਾਣ ਲੱਗਿਆਂ ਪੈਸੇ ਦੇ ਤੇ ਪੈਸੇ ਲੈ ਲੇ, ਪੈਸੇ ਦੇ ਤੇ ਪੈਸੇ ਲੈ ਲੇ। ਇਹ ਕੀ ਰੂਲ ਬਣਾਇਆ ਵਾ? ਕੱਲ੍ਹ ਤੁਸੀਂ ਦਿੱਤੇ, ਅੱਜ ਉਧਰੋਂ ਵਾਪਸ ਆ ਗਏ ਆ। ਲੈਣ ਦੇਣ, ਲੈਣ ਦੇਣ ਬਣਿਆ।
ਇਹਦਾ ਮਤਲਬ ਕਦੇ ਕਿਸੇ ਨੇ ਕਿਸੇ ਕੋਲ ਲਏ ਨਹੀਂ ਹੈਗੇ।
ਆਹੋ।
ਨਾ ਕਿਸੇ ਨੂੰ ਦਿੱਤੇ ਆ।
ਮਤਲਬ ਓਦਾਂ ਟੈਕਨੀਕਲੀ ਵੇਖਿਆ ਜਾਵੇ ਤੇ ਤੁਸੀਂ ਸ਼ਗਨ ਦਿੱਤਾ ਤੇ ਉਹ ਫੇਰ ਵਾਪਸ ਆ ਗਿਆ। ਆਹੋ। ਲੈ ਦੇ ਕੇ ਫਾਇਦਾ ਤਾਂ ਨਹੀਂ ਨਾ ਕਿਸੇ ਨੂੰ ਵੀ ਹੋਇਆ ਕੋਈ, ਪਰ ਨੁਕਸਾਨ ਕਿਸੇ ਨੂੰ ਨਹੀਂ ਹੋਇਆ ਕੋਈ।
ਨੁਕਸਾਨ ਵੀ ਨਹੀਂ ਹੋਇਆ। ਮੈਂ ਇੱਕ ਗੱਲ ਦੱਸਾਂ ਕਿ ਇੱਕ ਮਾਣ ਤਾਣ।
ਹਾਂ, ਮਾਣ ਤਾਣ, ਨਾ ਫਾਇਦਾ ਨਾ ਨੁਕਸਾਨ।
ਆਹ ਬੈਗ ਰੱਖ ਕੇ ਉਹ ਡਿੱਗੀ ਕਰਿਆ ਬੰਦ।
ਸਾਰਾ ਮਾਣ ਤਾਣ। ਬੈਗ ਵਿੱਚ ਹੀ ਰੱਖ ਲੈਣਾ, ਬਾਅਦ ਚ ਚੇਤਾ ਭੁੱਲ ਜਾਣਾ ਕੱਢਣ ਦਾ। ਚੱਲ ਕੋਈ ਨਹੀਂ, ਰੱਖ ਦੋ, ਕੱਢ ਲਾਂਗੇ। ਤੇ ਦੱਸ ਡਿੱਗੀ ਨੂੰ ਕਿਹੜਾ ਪੰਪ ਮਾਰਨਾ ਪੈਣਾ, ਉਹ ਮਾਰਨਾ ਪੈਣਾ, ਇੰਜਣ ਦਾ ਹਥੌੜਾ ਮਾਰਨਾ ਪੈਣਾ ਵੀ ਜਿਹੜਾ ਚੁੱਕੀ ਨਹੀਂ ਜਾਣੀ ਡਿੱਗੀ।
ਹਾਏ ਮੈਂ ਮਰ ਜਾ, ਉਹ ਹਿਸਾਬ ਕਰਨ ਡਈ ਉਹ ਕੱਲ੍ਹ ਵਾਲੇ ਪੈਸਿਆਂ ਦਾ।
ਅੱਛਾ, ਹਿਸਾਬ ਕਿਤਾਬ ਪੂਰੇ ਰੱਖਣੇ ਜ਼ਰੂਰੀ ਆ।
ਜ਼ਰੂਰੀ ਆ।
ਓਦਾਂ ਜਿਹੜੀ ਪ੍ਰੀਤੀ ਦੀਦੀ ਜਦੋਂ ਵੀਡੀਓ ਵੂਡੀਓ ਵਾਲਾ ਸਾਰਾ ਹਿਸਾਬ ਕਿਤਾਬ ਕਰ ਦਿੰਦਾ, ਬਾਕੀ ਚੀਜ਼ਾਂ ਨੂੰ ਬੜੇ ਐਂ ਪੂਰੇ ਹਿਸਾਬ ਕਿਤਾਬ ਪੂਰੇ ਰੱਖ ਲੈਂਦੀ ਹੈ ਨਾ ਤੇਜ਼ੀ ਦੇ ਨਾਲ। ਵਧੀਆ, ਜ਼ਰੂਰੀ ਪਰ।
ਜ਼ਰੂਰੀ ਪਰ।
ਇੱਕ ਗੱਲ ਹੋਰ ਵੀ ਆ, ਜੇ ਆਪਾਂ ਹਿਸਾਬ ਕਿਤਾਬ ਨਹੀਂ ਨਾ ਰੱਖਾਂਗੇ, ਉਹ ਚ ਬਥਾਂਗ, ਬਥਾਂਗ ਹੀ ਹੁੰਦੀ ਹੈ ਨਾ?
ਬਥਾਂਗ ਹੀ।
ਬਥਾਂਗ ਹੀ ਪੈ ਜਾਣੀ ਆ।
ਚੱਲ ਫਿਰ ਚੋਰ ਸਾਹਿਬ, ਚੱਲੀਏ ਫਿਰ। Thanks for invitation.
ਹਾਂ, ਸੋਚੋ ਸੋਚੋ ਕੀ ਪੈ
ਸੋਚੋ ਕੀ ਹੁੰਦੀ ਆ?
ਬਥਾਂਗ ਹੀ ਹੁੰਦੀ ਆ।
ਵਿਗਾੜ ਹੁੰਦਾ ਵਾ।
ਵਿਗਾੜ ਤੇ ਬਥਾਂਗ ਚ ਕੀ ਫਰਕ ਆ?
ਬਥਾਂਗ, ਲੜਾਈ।
ਪਰ ਬਥਾਂਗ ਵੀ ਹੁੰਦੀ ਆ।
ਬਥਾਂਗ ਹੁੰਦੀ ਆ।
ਬਥਾਂਗ ਹੁੰਦੀ ਆ।
ਬਥਾਂਗ ਉਹ ਹੁੰਦੀ ਆ ਜਿਹੜਾ ਥਾਂ ਬਥਾਂਗ ਬਹਿ ਜਾਣਾ।
ਥਾਂ ਬਦਲਣ ਨੂੰ ਕਹਿਣਾ ਬਥਾਂਗ?
ਨਹੀਂ, ਨਹੀਂ।
ਬਖਾਂਦ ਹੁੰਦੀ ਆ।
ਬਖਾਂਦ ਹੁੰਦੀ ਆ। ਓਹੋ, ਓਹੋ। ਦੀਦੀ, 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 ਪਹਿਲੀ ਵਾਰ ਤੇਰੇ ਤੇ ਮਾਣ ਜਿਹਾ ਮਹਿਸੂਸ ਹੋਣ ਡਿਆ ਨੂੰ। ਬਖਾਂਦ ਹੁੰਦੀ, ਬਖਾਂਦ ਵੀ।
ਚੱਲ ਕੋਈ ਨਹੀਂ, ਉਹਦਾ ਹੀ ਨਿੱਕਾ ਭੈਣ ਭਰਾ ਵਾ।
ਉਹਦਾ ਬਥਾਂਗ, ਬਖਾਂਦ ਕੀ ਬਣ ਗਿਆ ਇਹ?
ਤੁਹਾਨੂੰ ਦੱਸਿਆ ਜਾਵੇ ਕੀ ਹੁੰਦੀ ਆ।
ਜੋਤੀ, ਬਥਾਂਗ ਘੱਟ ਤੇ ਬਤਾਊਆਂ ਵਾਲੀ ਫੀਲਿੰਗ ਵੱਧ।
ਨਹੀਂ, ਬਥਾਂਗ ਤੇ ਬਖਾਂਦ।
ਬਾਕੀ ਦੂਜੀ ਗੱਲ,
ਕੋਈ ਬਖਾਂਦ ਵੀ ਬੋਲ ਦਿੰਦਾ ਵਾ।
ਸਵੇਰ ਦੇ ਮਾਮਾ ਮਾਮਾ ਜੀ ਤੇ ਜੋਤੀ ਭਾਜੀ, ਇਹ ਭਾਜੀ, ਆਪ ਗਿੱਦੂ ਭਾਜੀ ਵਿਚਾਰੇ ਬੜੀ ਮਿਹਨਤ ਕਰਦੇ ਸਾਡੇ।
ਹੁਣ ਬਖਾਂਦ ਵਾ ਨਾ। ਵਿਚਾਰੇ ਨਹੀਂ, ਮਜ਼ਾ ਬਹੁਤ ਆਉਂਦਾ ਸਾਨੂੰ, ਸੱਚੀ ਗੱਲ ਤੁਹਾਨੂੰ ਦੱਸਾਂ, ਖਾਸ ਕਰਕੇ ਜਦੋਂ ਡਾਇਲੌਗ ਡੂਲੌਗ ਹਾਂ।
ਸਪੈਸ਼ਲ ਮਾਮਾ ਜੀ, ਤੁਸੀਂ ਸਾਡੇ ਲਈ ਟਾਈਮ
ਨਹੀਂ, ਜਦੋਂ ਆਪਾਂ ਆਉਂਦੇ ਆ ਵਾਂਢੇ ਕਿਤੇ ਕਿ ਆਪਾਂ ਮੰਨ ਲਓ ਤੁਸੀਂ ਵੀ ਜਾਂਦੇ, ਕਿੱਦਾਂ ਆਪਾਂ ਤਿਆਰ ਹੋ ਜਾਂਦੇ ਹੈਗੇ ਨਹੀਂ, ਤੇ ਜਦੋਂ ਜਾਣਾ ਰਾਤ ਵਾਲੇ ਸੂਟ ਪਾ ਕੇ, ਨਾਈਟ ਸੂਟ ਪਾ ਕੇ ਤੁਰ ਪਈਦਾ। ਚੱਲੀਏ ਵਾਪਸ।
ਅਸਲ 'ਚ ਨਾ ਇਹ ਵੀਡੀਓ 'ਚ ਜਿਹੜਾ ਰੋਲ ਵੀ ਮਿਲਿਆ ਨਾ, ਉਹ ਰੋਲ ਵੀ ਥੋੜਾ ਰੋਹਬਦਾਰ ਜਿਹਾ ਨਾ, ਤੇ ਉਹ ਦਬਕੇ ਜਿਹੇ ਮਾਰਨ ਡਏ ਸੀ ਤੇ ਕੱਲ ਪਰਸੋਂ ਦੇ ਕਦੀ ਕਿਸੇ ਨੂੰ, ਕਦੀ ਕਿਸੇ ਨੂੰ ਦਬਕਾ ਬਹੁਤ ਵਿੱਚੋਂ ਕਈ ਵਾਰ ਤੇ ਅੰਦਰੋਂ ਹੀ ਮਾਰ ਦਈਦਾ ਨਾ ਫਿਰ।
ਕਰਨ ਵਾਲੇ ਕੰਮ ਨਾ ਕਰੋ।
ਕਰਨ ਮੇਰੇ ਵਾਲੇ ਕੰਮ ਕਰਦਾ।
ਕਰਨ ਦਾ ਹੀ ਪਿਓ ਆ। ਆਹੋ। ਚਲੋ ਫਿਰ ਹੁਣ ਮੋੜੋ ਗੱਡੀ, 10 ਮਿੰਟ ਆਪਾਂ ਇੱਥੇ ਮਿਲਣਾ ਮੁਲਣਾ ਜਿਹੜਾ ਵੀ ਮਿਲ ਲਈਏ।
ਉਹਨਾਂ ਦਾ ਵੀ ਕਿਹੜਾ ਜਾਣ ਨੂੰ ਕਰਨ ਡਿਆ।
ਜੀ ਨਹੀਂ ਕਰਦਾ
ਮੰਮਾ ਕੋ ਜਾਣਾ, ਚੱਲ ਆ ਗਿਆ ਜੋ।
ਹਿੰਦੂ, ਕਿਸੇ ਦੇ ਢਿੱਡ 'ਚ ਨਾ ਖਵਾ ਦੀਂ ਇਹਨੂੰ। ਚਲੋ। ਅਸੀਂ ਕੱਲ ਦੇ ਆਏ, ਹੁਣ ਤੇ ਜਾ ਲੈਣ ਦੋ, ਹੁਣ ਤੇ ਚਲੋ ਆਪ ਹੀ ਕਹਿ ਦੋ ਤੁਸੀਂ ਵੀ ਜਾਓ।
ਪਿੱਛੇ ਕਰ ਦੋ ਤੇ ਬਾਏ।
ਚਲੋ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੱਲ ਭਾਈਆ, ਮੈਂ ਕਰਦਾ ਉਹਦੇ ਨਾਲ ਗੱਲ। ਹਾਂ, ਜ਼ਰੂਰ। ਤੇ ਫੇਰ ਤੁਹਾਨੂੰ ਦੱਸਦਾ ਕੀ ਆਂਦਾ ਉਹ ਭਲਾ। ਠੀਕ, ਠੀਕ। ਜੀ, 2 ਦਿਨ ਦਾ ਸਾਡਾ ਟ੍ਰਿਪ ਸੀ, ਬੜਾ ਮਜ਼ੇਦਾਰ ਰਿਹਾ। ਕੱਲ ਸਵੇਰੇ ਅਸੀਂ ਘਰੋਂ ਨਿਕਲੇ ਆਂ।
ਫੁੱਲ ਇੰਜੋਏ।
ਸ਼ੇਰੇ ਦਾ ਪਹਿਲਾਂ ਤਾਂ ਅਸੀਂ ਬਰਥਡੇ ਮਨਾਇਆ, ਫੇਰ ਅਸੀਂ ਡਿਨਰ ਇੰਜੋਏ ਕੀਤਾ ਰਾਤ, ਤੇ ਅੱਜ ਸਵੇਰ ਦੇ ਅਸੀਂ ਬਣਾਉਣ ਡਏ ਵੀਡੀਓ।
ਦੁਪਹਿਰੇ ਪਕੌੜੇ ਇੰਜੋਏ ਨਹੀਂ ਕੀਤੇ?
ਹਾਂ, ਪਕੌੜੇ ਵੀ ਖਾਧੇ ਦੁਪਹਿਰੇ, ਫੇਰ ਅੱਜ ਸਵੇਰ ਦੇ ਬਣਾਉਣ ਡਏ ਵੀਡੀਓ। ਪਹਿਲਾਂ ਸਵੇਰੇ ਅੱਜ ਫੇਰ ਪਕੌੜੇ ਖਾਧੇ ਤੇ ਦੁਪਹਿਰੇ ਬਹੁਤ ਸੋਹਣੀ ਰੋਟੀ, ਫੇਵਰੇਟ ਸਬਜ਼ੀ ਭਿੰਡੀਆਂ ਦੀ ਨਾਲ ਬਣੀ, ਖਾ ਕੇ।
ਕੰਮ ਜ਼ਿਆਦਾ ਆਂਟੀ।
ਉਹ ਕਹਿ ਕੇ ਅਸੀਂ ਆਰਡਰ ਤੇ ਬਣਵਾਈ ਕਿ ਪਤਲੀ ਜਿਹੀ ਦਾਲ ਬਣਾਓ,
ਆਹ 2 ਦਿਨ ਜਿਹੜੇ ਨਾ ਢਿੱਡ ਤੇ ਬਹੁਤ ਭਾਰੀ ਭਰਕਮ ਰਹੇ ਆ।
ਆਹੋ। ਤੇ ਬੜੇ ਚਿਰ ਬਾਅਦ ਸੰਦੀਪ ਦੀਦੀ ਕੋਲ ਰਾਤ ਰਹੇ। ਮਾਮਾ ਜੀ, ਤੁਸੀਂ ਤੇ ਪਹਿਲੀ ਵਾਰ ਰਹੇ ਆ ਨਾ? ਤੇ ਮੈਂ ਬੜੇ ਚਿਰ ਬਾਅਦ ਰਿਹਾ, ਮੈਂ ਸਿਆਲਾਂ ਦਾ ਰਿਹਾ, ਉਦੋਂ ਮੈਂ ਵੀਡੀਓ ਬਣਾਉਣੀ ਆਇਆ ਤੇ ਰਹਿ ਪਿਆ ਸੀ ਤੇ ਗੱਲਾਂ ਬਾਤਾਂ ਪੂਰੀਆਂ ਇੰਜੋਇਮੈਂਟ ਕੀਤੀ।
ਤਾਸ਼ ਵੀ ਖੇਡੀ।
ਤਾਸ਼ ਵੀ ਖੇਡੀ ਤੇ ਨਾਲੇ ਮਗਰ ਭਾਜੀ ਹੋਣੀ ਵੀ ਨਾਲ ਹੀ ਰਹੇ ਸਾਡੇ, ਵੀਡੀਓ ਵੇਖਣ ਆਏ। ਅੱਛਾ ਭਾਜੀ, ਇੱਕ ਚੀਜ਼ ਦੱਸੋ ਵੀ ਤੁਸੀਂ ਪਹਿਲੀ ਵਾਰ ਮਿਲੇ ਸੀ ਤੇ ਤੁਹਾਨੂੰ ਕਿੱਦਾਂ ਦਾ ਲੱਗਾ ਸਾਰੇ ਟੱਬਰ ਦਾ ਸੁਭਾਅ?
ਬਹੁਤ ਵਧੀਆ, ਬਹੁਤ ਵਧੀਆ।
ਹਨਾ, ਮਤਲਬ ਪਹਿਲੀ ਵਾਰ ਰਹੇ ਤੇ ਤੁਸੀਂ ਹਨਾ, ਦੂਜੀ ਤੀਜੀ ਵਾਰ ਨਾਲ ਹੀ ਰਾਤ ਵੀ ਰਹਿ ਪਏ ਕਿਤੇ, ਮਤਲਬ ਲੱਗਦਾ ਨਹੀਂ।
ਲੱਗਦਾ ਹੀ ਨਹੀਂ ਜਿੱਦਾਂ ਬੰਦੇ ਕੋਈ
ਸਾਨੂੰ ਵੀ ਇੰਨੇ ਚਿਰ ਬਾਅਦ ਮੌਕਾ ਮਿਲਿਆ, ਤੁਸੀਂ ਵੇਖੋ।
ਨਾ ਕੋਈ ਆਕੜ ਨਾ ਵਾਸਤਾ, ਬਹੁਤ ਵਧੀਆ ਯਾਰ, ਬਹੁਤ ਵਧੀਆ।
ਹਾਂ, ਬਹੁਤ ਬਹੁਤ ਹੀ ਮਜ਼ਾ ਆਇਆ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਚੈਨਲ ਨੂੰ ਕਰੋ subscribe. Thank you very much. Sat Sri ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਜੀ।